ਪਰ ਜਾ ਉੱਠੀ ਚਲਸੀ ਕੰਤੜਾ, ਕੋਈ ਨਾ ਪੁੱਛੇ ਤੇਰੀ ਬਾਤ। ਜਦੋਂ ਅੰਦਰੋਂ ਆਤਮਾ ਉਡਾਰੀ ਮਾਰ ਗਿਆ, ਬਾਹਰ ਦਿਆਂ ਦੀ ਗੱਲ ਛੱਡ, ਤੈਨੂੰ ਘਰਦਿਆਂ ਵੀ ਘਰ ਨਹੀਂ ਰੱਖਣਾ, ਕਿਸੇ ਬਾਤ ਨਹੀਂ ਪੁੱਛਣੀ। ਸੱਚ ਇਹ ਵੇ, ਜਿਹੜਾ ਬੰਦਾ ਬੜਾ ਧਰਮ ਵਿੱਚ ਨਿਮਰਤਾ ਬਾਣ ਤੇ ਪੁੱਗਿਆ ਹੋਇਆ ਨਾ ਜੀ, ਉਹਨੂੰ ਕੋਈ ਜੀ ਆਇਆਂ ਨੂੰ ਵੀ ਕਹੇ, ਉਹ ਅੰਦਰ ਨੂੰ ਠੋਕਰਦਾ, ਮਾਲਕ ਦਾ ਸ਼ੁਕਰ ਏ ਤੇਰੇ ਅੰਦਰ ਹਜੇ ਆਤਮਾ ਬੈਠਾ ਹੈ। ਤਾਂ ਹੀ ਕੋਈ ਕਹਿ ਰਿਹਾ ਨਾ, ਮਹਾਰਾਜ ਕਹਿਣ ਲੱਗੇ, ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ, ਜਾਂ ਉੱਠੀ ਚਲਸੀ ਕੰਤ ਦਾ ਕੋਈ ਨਾ ਪੁੱਛੈ ਤੇਰੀ ਬਾਤ। ਆਤਮਾ ਬੈਠਾ ਜੀ ਆਇਆਂ ਨੂੰ, ਜਦੋਂ ਅੰਦਰੋਂ ਆਤਮਾ ਉਡਾਰੀ ਮਾਰ ਗਿਆ, ਕੌਣ ਬਾਤ ਪੁੱਛਦਾ? ਇੱਕ ਬਚਨ ਆਉਂਦਾ ਮਹਾਰਾਜ ਦੀ ਬਾਣੀ ਅੰਦਰ, ਸਤਿਗੁਰੂ ਨੇ ਸਮਝਾਇਆ ਸਾਨੂੰ। ਮਹਾਰਾਜ ਕਹਿਣਗੇ, ਦੀਵਾ ਓਨਾ ਸਮਾਂ ਬਲਦਾ ਹੈ ਜਿੰਨਾ ਸਮਾਂ ਉਹਦੇ ਅੰਦਰ ਤੇਲ ਤੇ ਬੱਤੀ ਹੈ। ਤੇਲ ਮੁੱਕ ਜਾਏ, ਜਿਹੜਾ ਦੀਵਾ ਦੂਜਿਆਂ ਨੂੰ ਚਾਨਣ ਕਰਦਾ, ਖੁਦ ਹਨੇਰੇ 'ਚ ਹੋ ਜਾਂਦਾ ਹੈ। ਓਨਾ ਸਮਾਂ ਬਲਦਾ ਨਾ। ਹੁਣ ਬਾਹਰੀ ਉਦਾਹਰਨ ਦੀਵੇ ਦਾ ਲਿਆ, ਅੰਤਰੀ ਭਾਵ ਕੀ ਕਿਹਾ? ਕਹਿਣ ਲੱਗੇ, ਬੰਦੇ ਸਰੀਰ ਮਾਨੋ ਇੱਕ ਦੀਵੇ ਦੀ ਤਰ੍ਹਾਂ, ਰੱਬ ਨੇ ਸਵਾਸਾਂ ਦਾ ਤੇਲ ਪਾਇਆ, ਜਿੰਨਾ ਸਮਾਂ ਸਵਾਸਾਂ ਦਾ ਤੇਲ ਪਾਇਆ ਆ ਤੂੰ ਦੇਖੀ ਸੁਣੀ ਬੋਲੀ ਮਾਨੋ ਜਗੀ ਜਾ ਰਿਹਾ ਹੈ। ਜਦੋਂ ਅੰਦਰ ਵਿੱਚੋਂ ਸਰੀਰ ਰੂਪੀ ਦੀਵੇ ਅੰਦਰੋਂ ਸਵਾਸਾਂ ਦਾ ਤੇਲ ਮੁੱਕਿਆ, ਜਗਦਾ ਦੀਵਾ ਬੁਝ ਜਾਏਗਾ। ਔਰ ਜਦੋਂ ਇਹ ਜਗਦਾ ਦੀਵਾ ਬੁਝਿਆ ਨਾ ਜੀ, ਫਿਰ ਮਹਾਰਾਜ ਕਹਿਣ ਲੱਗੇ, ਤੈਨੂੰ ਘਰ ਨਹੀਂ ਕਿਸੇ ਥਾਂ ਦੇਣੀ। ਸ਼ਬਦ ਆਉਂਦਾ ਬਾਣੀ ਅੰਦਰ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਅੱਗੇ ਬਚਨ ਵਰਤਿਆ, ਰੇ ਬੌਰੇ ਤੋਹੇ ਘਰੀ ਨਾ ਰਾਖੈ ਕੋਈ। ਬੰਦੇ ਅੰਦਰੋਂ ਜਦੋਂ ਸਵਾਸਾਂ ਰੂਪੀ ਤੇਲ ਮੁੱਕਿਆ, ਘਰ ਨਹੀਂ ਰੱਖਣਾ ਕਿਸੇ। ਰੇ ਬੌਰੇ ਤੋਹੇ ਘਰੀ ਨਾ ਰਾਖੈ ਕੋਈ। ਅੱਗੇ ਕਿਹਾ, ਤੂੰ ਰਾਮ ਨਾਮ ਜਪ ਸੋਈ, ਤੂੰ ਪਰਮੇਸ਼ਵਰ ਦੇ ਨਾਮ ਨੂੰ ਜਪਿਆ ਕਰ। ਅੱਗੇ ਫਿਰ ਬੜੀ ਸੱਚਾਈ ਕਹੀ ਜੀ। ਸੱਚ ਇਹ ਵੇ, ਬਾਣੀ ਬਹੁਤ ਗਹਿਰੇ ਤਲ ਦੀ ਗੱਲ ਕਰਦੀ ਆ। ਸਤਿਗੁਰੂ ਕਹਿੰਦੇ, ਇੱਥੇ ਕਿਸੇ ਨੂੰ ਮਾਂ ਬਾਪ ਨਹੀਂ ਚਾਹੀਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਮਹਾਰਾਜ ਕਹਿੰਦੇ, ਇੱਥੇ ਪੁੱਤਰ ਧੀ ਘਰ ਵਾਲੀ ਘਰ ਵਾਲਾ ਨਹੀਂ ਚਾਹੀਦੇ, ਭਰਾ ਨੂੰ ਭਰਾ ਨਹੀਂ ਚਾਹੀਦਾ। ਮਹਾਰਾਜ ਸਾਡੇ ਰਿਸ਼ਤੇ ਨਾਤੇ ਬਣੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਸੱਚ ਵੀ ਸੁੱਖ ਚਾਹੀਦਾ, ਸੁੱਖ ਮਿਲਦਾ। ਤੁਸੀਂ ਵੇਖੋ, ਸੁੱਖ ਮਿਲਿਆ, ਮਾਂ ਬਾਪ ਪ੍ਰਵਾਨ ਹੈ, ਕੱਲ ਸੇਵਾ ਕਰਨੀ ਪਈ, ਵੱਖਰਿਆਂ ਕਰ ਦਿੱਤਾ।
ਭਰਾ ਤੋਂ ਭਰਾ ਨੂੰ ਮਨ ਭਾਉਂਦਾ ਸੁੱਖ ਮਿਲਿਆ ਪ੍ਰਵਾਨ, ਨਹੀਂ ਮਿਲਿਆ ਵਿਚਕਾਰ ਕੰਧ ਨਿਕਲ ਗਈ। ਪਤੀ ਪਤਨੀ ਤੋਂ ਮਨ ਭਾਉਂਦਾ ਸੁੱਖ ਮਿਲਿਆ ਪ੍ਰਵਾਨ, ਨਾ ਮਿਲਿਆ ਧੜਾ ਧੜ ਤਲਾਕ ਹੋ ਰਹੇ ਨੇ। ਗੁਰੂ ਗ੍ਰੰਥ ਸਾਹਿਬ ਨੇ ਇੱਕ ਬੜੀ ਅਟਲ ਸਚਾਈ ਕਹੀ। ਮਹਾਰਾਜ ਕਹਿੰਦੇ, ਕਾ ਕੀ ਮਾਤ ਪਿਤਾ ਕਹੋ ਕਾਕੋ ਕਵਣ ਪੁਰਖ ਕੀ ਜੋਈ। ਕਿਹੜਾ ਮਾਂ ਕਿਹੜਾ ਬਾਪ, ਪੁੱਤਰ ਧੀ ਘਰ ਵਾਲੀ ਘਰ ਵਾਲਾ, ਸਾਚੇ ਵੇ ਘਟ ਫੂਟੇ ਕੂ ਬਾਤ ਨਾ ਪੁੱਛੇ ਕਾਢੋ ਕਾਢੋ ਹੋਈ। ਸਰੀਰ ਰੂਪੀ ਘੜਾ ਫੁੱਟ ਗਿਆ, ਕੋਈ ਰੱਖਣ ਦੀ ਗੱਲ ਨਹੀਂ ਕਰਦਾ। ਮਹਾਰਾਜ ਕਹਿੰਦੇ ਭਾਈ ਸਭ ਕੱਢਣ ਦੀ ਗੱਲ ਕਰਦੇ ਆ। ਗੁਰਮੁਖੋ, ਸਾਨੂੰ ਬਾਣੀ ਨੂੰ ਸਮਝਣਾ ਚਾਹੀਦਾ, ਅਸੀਂ ਧੁਰੇ ਨਾਲ ਜੁੜੀਏ। ਵੇਖੋ, ਇੱਕ ਬਚਨ ਆਪਾਂ ਆਨੰਦ ਸਾਹਿਬ ਦੀ ਬਾਣੀ ਵਿੱਚ ਸਾਰੇ ਪੜ੍ਹਦੇ ਹਾਂ। ਵੈਸੇ ਇਹ ਦੁੱਖ ਨਾਲ ਕਹਿਣਾ ਪੈਂਦਾ ਹੈ, ਅੱਜ ਬਹੁਤ ਘੱਟ ਪਰਿਵਾਰ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਪਾਠ ਕਰਦੇ ਹੋਣ ਜਾਂ ਜਿਹੜੇ ਗੁਰਬਾਣੀ ਦਾ ਨਿਤਨੇਮ ਕਰਦੇ ਹੋਣ। ਹਾਲਾਂਕਿ ਇਹ ਗੁਰਬਾਣੀ ਬੜਾ ਕੀਮਤੀ ਖਜ਼ਾਨਾ ਹੈ ਔਰ ਪੂਰੀ ਮਨੁੱਖਤਾ ਦੇ ਭਲੇ ਲਈ ਹੈ ਔਰ ਬਿਨਾਂ ਵਿਤਕਰੇ ਤੋਂ ਇਹਦੇ ਵਿੱਚ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਹੈ। ਤਾਂ ਹੀ ਇੱਕ ਵਾਰੀ ਪਿੱਛੇ ਜੇ ਸਰਬ ਧਰਮ ਸੰਮੇਲਨ ਹੋਇਆ ਤੇ ਸਰਬ ਧਰਮ ਸੰਮੇਲਨ ਦੇ ਅੰਦਰ ਕਈ ਧਰਮਾਂ ਦੇ ਆਗੂਆਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਜਿਸ ਦਿਨ ਦੁਨੀਆ ਤੇ ਸ਼ਾਂਤੀ ਆਏਗੀ, ਜਾਂ ਚਾਹੁੰਦੇ ਹੋ ਵੀ ਦੁਨੀਆ ਤੇ ਸ਼ਾਂਤੀ ਆਏ, ਲੋਕਾਂ ਦੇ ਘਰਾਂ ਵਿੱਚ ਸਕੂਨ ਟਿਕਾਓ ਤੇ ਆਨੰਦ ਆਏ, ਘਰ ਘਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪਹੁੰਚਾ ਦਿਓ। ਉਹਨਾਂ ਤੇ ਇਹ ਵੀ ਕਿਹਾ, ਕਹਿਣ ਲੱਗੇ ਵਕਤ ਆਏਗਾ ਪੂਰੀ ਮਨੁੱਖਤਾ ਦਾ ਇੱਕੋ ਰਹਿਬਰ, ਇੱਕੋ ਗੁਰੂ ਹੋਏਗਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੋਏਗੀ। ਮੈਂ ਫਿਰ ਤੁਹਾਨੂੰ ਇੱਕ ਬੇਨਤੀ ਕਹਿਣ ਲੱਗਿਆ, ਵੇਖੋ ਤੁਸੀਂ ਬਾਣੀ ਕਦੀ ਪੜ੍ਹੋ ਵਿਚਾਰੋ, ਜਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮਹਾਨ ਆਤਮਾਵਾਂ ਦੀ ਰੱਬ ਵਿੱਚ ਅਭੇਦ ਹੋਇਆਂ ਦੀ ਬਾਣੀ ਦਰਜ ਹੈ, ਉਹ ਕਿਸੇ ਇੱਕ ਕਿਸੇ ਇੱਕ ਵੀ ਖਿੱਤੇ ਨਾਲ ਸੰਬੰਧਿਤ ਨਹੀਂ, ਸਾਰੇ ਕਿਸੇ ਇੱਕ ਕਿੱਤੇ ਨਾਲ ਸੰਬੰਧਿਤ ਨਹੀਂ। ਔਰ ਅਗਲੀ ਗੱਲ, ਉਹ ਕਿਸੇ ਜਾਤ ਬਰਾਦਰੀ ਮਜ਼ਹਬ ਦੇ ਵਿੱਚ ਸੰਬੰਧਿਤ ਨਹੀਂ। ਸੱਚ ਵੇ ਉਹ ਪੁਰਖ ਨੇ ਜਿਨ੍ਹਾਂ ਨੇ ਆਪਣੇ ਆਤਮਾ ਨੂੰ ਪਰਮਾਤਮਾ ਵਿੱਚ ਅਭੇਦ ਕਰ ਲਿਆ। ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਕਿਤੇ ਨਹੀਂ ਵੇਖਿਆ ਵੀ ਇਹ ਮੁਸਲਮਾਨ ਬਾਬਾ ਫਰੀਦ ਸਾਹਿਬ ਅੱਲਾ ਕਹਿਣ ਵਾਲਾ ਹੈ, ਕਬੀਰ ਸਾਹਿਬ ਰਾਮ ਕਹਿਣ ਵਾਲੇ ਨੇ। ਇੱਕ ਗੱਲ ਵੇਖੀ, ਇੱਕ ਓੰਕਾਰ ਵਿੱਚ ਜਿਹੜੇ ਅਭੇਦ ਹੋ ਗਏ, ਆਪਣੀ ਗੋਦ ਵਿੱਚ ਗਲਵੱਕੜੀ ਵਿੱਚ ਬਿਠਾ ਲਿਆ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ, ਇਹ ਤੇ ਸਾਡੀ ਬਦਕਿਸਮਤੀ ਆ ਕਿ ਅਸੀਂ ਆਪਣੇ ਤੱਕ ਨਹੀਂ ਗੱਲ ਪਹੁੰਚਾ ਸਕੇ ਬਾਣੀ ਦੀ। ਹਾਲਾਂਕਿ ਇਹ ਪਵਿੱਤਰ ਉਪਦੇਸ਼ ਮਨੁੱਖਤਾ ਵਿੱਚ ਵੰਡਣਾ ਚਾਹੀਦਾ ਸੀ। ਗੁਰੂ ਅਰਜਨ ਸਾਹਿਬ ਨੇ ਐਵੇਂ ਨਹੀਂ ਕਿਹਾ। ਮਹਾਰਾਜ ਨੇ ਇੱਕ ਥਾਂ ਤੁਸੀਂ ਬਾਣੀ ਪੜ੍ਹੋ ਸਾਰੀ, ਗੁਰੂ ਸਾਹਿਬਾਨਾਂ ਨੇ ਕਦੀ ਧਨ ਕਰਕੇ ਨਹੀਂ ਕਿਹਾ ਅਸੀਂ ਬੜੇ ਧਨਵਾਨ ਆ।
ਕਦੀ ਮਹਾਰਾਜ ਨੇ ਦੁਨਿਆਵੀ ਪਦਾਰਥਾਂ ਕਰਕੇ ਰਾਜੇ ਮਹਾਰਾਜੇ ਢੁਕਦੇ ਸਨ, ਕਦੀ ਨਹੀਂ ਕਿਹਾ ਵੀ ਅਸੀਂ ਬੜੇ ਵਡਭਾਗੇ ਹਾਂ, ਪਰ ਇੱਕ ਥਾਂ ਕਿਹਾ ਅਸੀਂ ਧਨਵਾਨ ਬੜੇ ਹਾਂ, ਅਸੀਂ ਵਡਭਾਗੇ ਬੜੇ ਹਾਂ। ਤੇ ਪੁੱਛਿਆ ਮਹਾਰਾਜ ਤੁਹਾਡੇ ਕੋਲ ਕਿਹੜਾ ਖਜ਼ਾਨਾ ਹੈ? ਸ਼ਬਦ ਕੀ ਵਰਤੇ? ਕਹਿਣ ਲੱਗੇ ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੇਂ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵੋ ਖਰਚੇ ਰਲ ਮਿਲ ਭਾਈ, ਟੋਟ ਨਾ ਆਵੇ ਵੱਧ ਦੋ ਜਾਈ। ਮਹਾਰਾਜ ਨੇ ਕਿਹਾ ਸਾਡੇ ਕੋਲ ਪਿਓ ਦਾਦੇ ਦਾ ਖਜ਼ਾਨਾ ਗੁਰਬਾਣੀ ਹੈ। ਇਹ ਗੁਰਬਾਣੀ ਕਰਕੇ ਅਸੀਂ ਬੜੇ ਧਨਾਢ ਹਾਂ, ਇਹ ਗੁਰਬਾਣੀ ਕਰਕੇ ਅਸੀਂ ਬੜੇ ਵਡਭਾਗੇ ਹਾਂ। ਮੈਂ ਬੇਨਤੀ ਜਿਹੜੀ ਕਹਿ ਰਿਹਾ ਸਾਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਿਤਨੇਮ ਅੰਦਰ ਇੱਕ ਸ਼ਬਦ ਕਹਿਣਗੇ, ਜਿਹੜੇ ਨਿਤਨੇਮ ਕਰਦੇ ਨੇ ਉਹਨਾਂ ਨੂੰ ਧਿਆਨ ਵਿੱਚ ਹੈ। ਮਹਾਰਾਜ ਕਹਿਣਗੇ ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਹੇ ਮਨਾ ਤੂੰ ਸੱਚੇ ਪਰਮਾਤਮਾ ਨੂੰ ਸੰਭਾਲਿਆ ਕਰ, ਆਪਣੇ ਅੰਤਰ ਆਤਮੇ ਨੂੰ ਉਸ ਪਰਮਾਤਮਾ ਨਾਲ ਜੋੜ। ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਆ ਜਿਹੜਾ ਕੁਟੰਬ ਦਾ ਅਰਥ ਹੁੰਦਾ ਪਰਿਵਾਰ, ਆ ਜਿਹੜੇ ਸਾਖ ਸੰਬੰਧੀ ਕੁਟੰਬ ਤੂੰ ਵੇਖਣਾ ਪਿਆ ਨਾ, ਸਤਿਗੁਰੂ ਕਹਿਣ ਲੱਗੇ ਬੰਦੇ ਇਹਨਾਂ ਵਿੱਚੋਂ ਇੱਕ ਵੀ ਤੇਰੇ ਨਾਲ ਨਹੀਂ ਨਿਭੇਗਾ। ਫਿਰ ਕਹਿਣਗੇ ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉਂ ਚਿਤ ਲਾਈਐ। ਭਲਿਆ ਜੇ ਇਹ ਕੁਟੰਬ ਨੇ ਤੇਰੇ ਨਾਲ ਨਿਭਣਾ ਨਹੀਂ, ਫਿਰ ਤੂੰ ਇਹਦੇ ਨਾਲ ਚਿੱਤ ਲਾ ਕੇ ਕਿਉਂ ਬਹਿ ਗਿਆ? ਵੇਖੋ ਗੁਰੂ ਇਹ ਨਹੀਂ ਕਹਿੰਦਾ ਵੀ ਪਰਿਵਾਰ ਨਾ ਪਾਲੋ, ਪਰ ਗੁਰੂ ਇਹ ਕਹਿੰਦੇ ਇਹਦੇ ਨਾਲ ਚਿੱਤ ਨਾ ਲਾਵੀਂ। ਪਰਿਵਾਰ ਪਾਲਣਾ ਧਰਮ ਹੈ ਸਾਡਾ, ਜ਼ਿੰਮੇਵਾਰੀ ਹੈ, ਪਰ ਇਹਦੇ ਨਾਲ ਚਿੱਤ ਲਾਉਣ ਦਾ ਭਾਵ ਹੈ ਕਿ ਜਦੋਂ ਬੰਦਾ ਆਪਣੇ ਪੁੱਤਰਾਂ ਧੀਆਂ ਵਿੱਚ ਚਿੱਤ ਲਾਉਂਦਾ ਹੈ, ਉਦੋਂ ਕਈ ਵਾਰੀ ਇਹ ਕਿਸੇ ਦੇ ਹਿਰਦੇ ਨੂੰ ਠੋਕਰ ਵੀ ਮਾਰਦਾ ਹੈ। ਮੇਰੇ ਕਹਿਣ ਦਾ ਭਾਵ ਬਾਹਰੋਂ ਕਈ ਵਾਰੀ ਪਾਪ ਕਰਮ ਵੀ ਕਰਦਾ, ਲੁੱਟ ਖਸੁੱਟ ਵੀ ਕਰਦਾ। ਮਹਾਰਾਜ ਕਹਿੰਦੇ ਭਾਈ ਚਿੱਤ ਨਾ ਲਾਈ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਅੱਗੇ ਸੁਚੇਤ ਕਰਕੇ ਕਹਿਣਗੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹੋ ਜਿਹਾ ਕੰਮ ਭੁੱਲ ਕੇ ਨਾ ਕਰੀ ਜਿਸ ਕਾਰਨ ਬੰਦੇ ਤੈਨੂੰ ਪਛਤਾਉਣਾ ਪੈ ਜਾਏ। ਭਾਵੇਂ ਮਾੜਾ ਕਰਮ ਨਾ ਕਰੀ ਕੋਈ। ਬਾਬੇ ਫਰੀਦ ਸਾਹਿਬ ਨੇ ਤਾਂ ਹੀ ਕਿਹਾ ਸੀ, ਜਿੰਨੀ ਕੰਮੀ ਨਾਹੇ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੈ ਦਰਬਾਰ। ਉਥੇ ਕਿਹਾ ਵੀ ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉਂ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਫਿਰ ਮਹਾਰਾਜ ਮੈਂ ਕੀ ਕਰਾਂ? ਕਹਿਣ ਲੱਗੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਗੁਰੂ ਦਾ ਉਪਦੇਸ਼ ਸੁਣਿਆ ਕਰ, ਤੇਰੇ ਨਾਲ ਨਿਭੇਗਾ। ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ, ਉਹ ਮਨਾ ਤੂੰ ਸੱਚੇ ਪਰਮਾਤਮਾ ਨੂੰ ਸੰਭਾਲਿਆ ਕਰ। ਇੱਥੇ ਮਹਾਰਾਜ ਕਹਿੰਦੇ ਆ ਜੀ, ਮੈਂ ਇਹ ਸ਼ਬਦ ਦੇ ਅਰਥ ਪੂਰੇ ਕਰਦੇ ਹਾਂ ਸੰਖੇਪ ਦੇ। ਜਿਚਰ ਵਸਿਆ ਕੰਤ ਘਰ, ਜੀਓ ਜੀਓ ਸਭ ਕਹਾਤ, ਜਾ ਉੱਠੀ ਚਲਸੀ ਕੰਤੜਾ, ਕੋਏ ਨਾ ਪੁੱਛੈ ਤੇਰੀ ਬਾਤ। ਜਿੰਨਾ ਸਮਾਂ ਸਾਡੇ ਅੰਦਰ ਆਤਮਾ ਬੈਠਾ ਓਨਾ ਸਮਾਂ ਸਾਨੂੰ ਜੀ ਆਇਆਂ ਨੂੰ ਕਿਹਾ ਜਾ ਰਿਹਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਜਦੋਂ ਅੰਦਰੋਂ ਆਤਮਾ ਉਡਾਰੀ ਮਾਰ ਗਿਆ, ਬੰਦੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਫਿਰ ਮਹਾਰਾਜ ਨੇ ਅੱਗੇ ਕਿਹਾ, ਕਹਿਣ ਲੱਗੇ ਪਈਅੜੈ ਸਹੁ ਸੇਵ ਤੂੰ ਸਹੁਰੜੈ ਸੁਖ ਵਸ, ਗੁਰ ਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਹੁਣ ਥੋੜਾ ਜਿਹਾ ਧਿਆਨ ਦੇ ਕੇ ਸੁਣਿਓ। ਹੁਣ ਮਹਾਰਾਜ ਕਹਿਣਗੇ ਵੀ ਆਹ ਜਿਹੜਾ ਸੰਸਾਰ ਹੈ ਨਾ ਤੇਰਾ, ਇਹ ਤੇਰਾ ਮਨ ਨੂੰ ਇੱਕ ਪੇਕਾ ਘਰ ਹੈ, ਤੇ ਤੈਨੂੰ ਮੌਤ ਨੇ ਵਰਨ ਦੇ ਲਈ, ਵਿਆਹੁਣ ਦੇ ਲਈ ਆਉਣਾ ਹੈ। ਤੇਰੀ ਜਿੰਦ ਨੂੰ ਮੌਤ ਵਿਆਹ ਕੇ ਸਹੁਰੇ ਘਰ ਲੈ ਜਾਏ। ਇੱਕ ਉਦਾਹਰਨ ਦਿੱਤਾ ਮਹਾਰਾਜ ਨੇ, ਜਿਵੇਂ ਇੱਕ ਬੱਚੀ ਮਾਂ ਬਾਪ ਕੋਲ ਪੇਕੇ ਘਰ ਵਿੱਚ ਰਹਿੰਦਿਆਂ ਚੰਗੇ ਗੁਣ ਸਿੱਖੇ, ਉਸ ਬੱਚੀ ਨੂੰ ਸਹੁਰੇ ਘਰ ਵਿੱਚ ਮਾਣ ਮਿਲਦਾ ਹੈ। ਮਾਣ ਤਾਂ ਮਿਲਦਾ ਕਿਉਂਕਿ ਇਸ ਬੱਚੀ ਨੇ ਪੇਕੇ ਘਰ ਵਿੱਚ ਮਾਂ ਬਾਪ ਕੋਲੋਂ ਚੰਗੇ ਗੁਣ ਸਿੱਖੇ ਨੇ। ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ ਸੰਸਾਰ ਪੇਕਾ ਘਰ ਹੈ, ਇੱਥੇ ਤੂੰ ਗੁਰੂ ਤੋਂ ਚੰਗੇ ਗੁਣ ਸਿੱਖ ਕੇ ਆਪਣੇ ਜੀਵਨ ਵਿੱਚ ਧਾਰਨ ਕਰੀ, ਔਰ ਜਦੋਂ ਇੱਥੋਂ ਜਾਏਗਾ ਤੈਨੂੰ ਪਰਮੇਸ਼ਵਰ ਦੇ ਦਰ ਸਹੁਰੇ ਘਰ ਵਿੱਚ ਤੈਨੂੰ ਮਾਣ ਮਿਲੇਗਾ। ਪਈਅੜੈ ਸੋ ਸੇਵ ਤੂੰ ਸਹੁਰੜੈ ਸੁਖ ਵਸ, ਗੁਰ ਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਫਿਰ ਮਹਾਰਾਜ ਕਹਿਣ ਲੱਗੇ ਅਖੀਰ ਤੇ ਕਹਿਣ ਲੱਗੇ, ਸਭਨਾ ਸਹੁਰੈ ਵੰਜਣਾ ਸਭ ਮੁਕਲਾਵਨਹਾਰ। ਤੁਸੀਂ ਸਿਆਣੇ ਪੁਰਖ ਬੈਠੇ ਹੋ, ਮੁਕਲਾਵਾ ਸ਼ਬਦ ਪੁਰਾਤਨ ਸਮੇਂ ਵਰਤਿਆ ਜਾਂਦਾ ਸੀ। ਇਹਦੇ ਪਿੱਛੇ ਇੱਕ ਰੌ ਰੀਤ ਸੀ ਜਿਹੜੀ ਕਿ ਬੱਚੀ ਦਾ ਵਿਆਹ ਕਰ ਦਿੰਦੇ ਸਨ, ਪਰ ਉਹਨੂੰ ਸਹੁਰੇ ਘਰ ਤੋਰਦੇ ਨਹੀਂ ਸਨ। ਪਰ ਜਿਸ ਦਿਨ ਉਸ ਬੱਚੀ ਦਾ ਵਿਆਹ ਹੋ ਜਾਂਦਾ ਸੀ, ਛੇ ਮਹੀਨਿਆਂ ਸਾਲ ਬਾਅਦ ਉਹਨੂੰ ਸਹੁਰੇ ਘਰ ਤੋਰਨਾ, ਫਿਰ ਉਹਦੇ ਰਿਸ਼ਤੇ ਦੀ ਕੋਈ ਗੱਲ ਨਹੀਂ ਕਰਦਾ ਸੀ। ਇਹਨੂੰ ਕਹਿੰਦੇ ਸਨ ਇਹ ਮੁਕਲਾਵਾ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਹਿਣ ਲੱਗੇ ਹੇ ਭਾਈ, ਇੱਥੇ ਜਿੰਨੇ ਸਰੀਰ ਆਏ ਨੇ ਸਭ ਦਾ ਮੁਕਲਾਵਾ ਮੌਤ ਨਾਲ ਹੋ ਚੁੱਕਿਆ ਹੈ, ਬਸ ਕੇਵਲ ਪੇਕਾ ਘਰ ਛੱਡ ਕੇ ਸਹੁਰੇ ਘਰ ਜਾਣ ਦੀ ਦੇਰ ਹੈ।
ਵਿਆਹ ਮੌਤ ਨਾਲ ਸਭ ਦਾ ਹੋਇਆ। ਬਾਬੇ ਫਰੀਦ ਸਾਹਿਬ ਨੇ ਇੱਕ ਥਾਂ ਕਿਹਾ ਵੀ ਹੈ, ਕਹਿਣ ਲੱਗੇ ਜਿੰਦ ਬਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣ ਹੱਥੀ ਜੋਲ ਕੇ ਕਹਿ ਗਲ ਲੱਗੀ ਧਾਏ। ਇੱਥੇ ਮਹਾਰਾਜ ਕਹਿਣ ਲੱਗੇ ਸਭਨਾ ਸਹੁਰੇ ਵੰਜਣਾ, ਕਿਸੇ ਇੱਕ ਨੇ ਨਹੀਂ ਜਾਣਾ, ਸਾਰਿਆਂ ਨੇ ਜਾਣਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਨਹਾਰ। ਪਰ ਅੱਗੇ ਕਿਹਾ ਨਾਨਕ ਧੰਨ ਸੁਹਾਗਣੀ ਜਿਨ ਸ਼ੈ ਨਾਲ ਪਿਆਰ। ਕਹਿਣ ਲੱਗੇ ਉਹ ਜੀਵ ਇਸਤਰੀਆਂ ਧੰਨ ਨੇ ਜਿਨ੍ਹਾਂ ਦਾ ਸੌ ਪਤੀ ਪਰਮਾਤਮਾ ਵਾਹਿਗੁਰੂ ਨਾਲ ਪਿਆਰ ਪੈ ਚੁੱਕਿਆ, ਉਹ ਧੰਨ ਨੇ। ਮੈਂ ਫਿਰ ਆਪ ਜੀ ਨੂੰ ਬੇਨਤੀ ਕਰਾਂਗਾ, ਵੇਖੋ ਬਾਣੀ ਨੇ ਬੜੇ ਰੂਪਾਂ ਵਿੱਚ ਸਮਝਾਇਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਹੈ, ਮਹਾਰਾਜ ਕਹਿੰਦੇ ਭਾਈ ਦਿਨ ਚੜ੍ਹਦਾ, ਸ਼ਾਮਾਂ ਢਲਦੀਆਂ, ਰਾਤ ਪੈਂਦੀ ਆ, ਫਿਰ ਦਿਨ ਚੜ੍ਹਦਾ। ਇਹ ਭੁਲੇਖੇ ਵਿੱਚ ਨਾ ਰਹੀਂ ਵੀ ਦਿਨ ਚੜ੍ਹਦਾ ਛਿਪਦਾ ਪਿਆ, ਸਾਚੇ ਵੇ ਨਿਤ ਚੂਹਾ ਰੱਸੀ ਨੂੰ ਟੋਕਦਾ ਪਿਆ। ਮਹਾਰਾਜ ਚੂਹਾ ਰੱਸੀ ਨੂੰ ਕਿਵੇਂ ਕੁਰਕਦਾ? ਸਤਿਗੁਰੂ ਕਹਿੰਦੇ ਜਿਵੇਂ ਇੱਕ ਚੂਹਾ ਰੱਸੀ ਨੂੰ ਕੁਰਕਦਾ ਹੋਵੇ, ਉਹ ਆਸਤਾ ਆਸਤਾ ਰੱਸੀ ਨੂੰ ਟੋਕ ਕੇ ਕੁਰਕ ਕੇ ਬਿਲਕੁਲ ਖਤਮ ਕਰ ਦਿੰਦਾ ਹੈ। ਬਿਲਕੁਲ ਇਸੇ ਤਰ੍ਹਾਂ ਮੌਤ ਰੂਪੀ ਚੂਹਾ ਉਮਰ ਰੂਪ ਰੱਸੀ ਨੂੰ ਕੁਰਕਦਾ ਜਾ ਰਿਹਾ ਹੈ। ਇੱਕ ਦਿਨ ਵਕਤ ਆਏਗਾ ਮੌਤ ਰੂਪੀ ਚੂਹੇ ਨੇ ਉਮਰ ਰੂਪ ਰੱਸੀ ਨੂੰ ਟੁੱਕ ਕੇ ਬਿਲਕੁਲ ਖਤਮ ਕਰ ਦੇਣਾ। ਬੰਦੇ ਤੂੰ ਖਿਆਲ ਨਹੀਂ ਕਰਦਾ, ਕੱਲਾ ਦਿਨ ਚੜ੍ਹਦਾ ਛਿਪਦਾ ਨਹੀਂ, ਤੈਨੂੰ ਮੌਤ ਨੇ ਗਰਸ ਲੈਣਾ। ਸ਼ਬਦ ਵਰਤਿਆ ਮਹਾਰਾਜ ਨੇ, ਦਿਨਸ ਚੜ੍ਹੈ ਫਿਰ ਆਥਵੈ, ਰੈਣ ਸਬਾਈ ਜਾਏ, ਆਬ ਕਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਚੁਕਾਏ। ਫਿਰ ਮੈਂ ਬੇਨਤੀ ਕਰਾਂ, ਮੌਤ ਨੇ ਸਭ ਨੂੰ ਘੇਰਨਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਆਉਂਦਾ ਹੈ, ਭਾਦੋਂ ਦਾ ਮਹੀਨਾ ਅੱਗੇ ਆਏਗਾ। ਮਹਾਰਾਜ ਇੱਕ ਥਾਂ ਕਹਿੰਦੇ ਆ, ਕਹਿਣ ਲੱਗੇ ਭਾਦੋਂ ਦੇ ਮਹੀਨੇ ਵਿੱਚ ਖੁੰਬਾਂ ਜਨਮ ਲੈਂਦੀਆਂ ਔਰ ਖੁੰਬਾਂ ਸ਼ਾਮਾਂ ਢਲਦਿਆਂ ਰਾਤ ਵੇਲੇ ਜਨਮ ਲੈਂਦੀਆਂ, ਸੂਰਜ ਦਾ ਪ੍ਰਕਾਸ਼ ਹੁੰਦਾ ਉਹ ਮਿਟ ਜਾਂਦੀਆਂ, ਢਹਿ ਢੇਰੀ ਹੋ ਜਾਂਦੀਆਂ। ਸਤਿਗੁਰੂ ਕਹਿਣ ਲੱਗੇ ਬੰਦੇ ਖੁੰਬਾਂ ਦਾ ਤੇ ਭਰੋਸਾ ਹੈ ਕਿ ਸੂਰਜ ਪ੍ਰਕਾਸ਼ ਹੋਏਗਾ, ਉਹਨਾਂ ਮਿਟਣਾ, ਤੂੰ ਕਾਹਦਾ ਅਹੰਕਾਰ ਕਰਨਾ, ਤੇਰਾ ਤੇ ਖੁੰਬ ਜਿੰਨਾ ਵੀ ਭਰੋਸਾ ਨਹੀਂ ਆ। ਬਾਣੀ ਚ ਇੱਕ ਬਚਨ ਆਉਂਦਾ, ਤੂੰ ਕਾਹੇ ਗਰਭ ਹੈ ਬਾਵਲੀ, ਜੈਸੇ ਭਾਦੋਂ ਖੂਮ ਰਾਜ, ਤੂੰ ਤਿਸ ਤੇ ਕਰੀ ਉਤਾਵਲੀ। ਭਾਵ ਤੇਰਾ ਤੇ ਇੰਨਾ ਵੀ ਗਿਆਤ ਕੋਈ ਨਹੀਂ, ਕਿੱਥੇ ਆ ਕੇ ਤੈਨੂੰ ਮੌਤ ਨੇ ਗਰਸ ਲੈਣਾ। ਬਾਬੇ ਫਰੀਦ ਸਾਹਿਬ ਨੇ ਕਿਹਾ ਸੀ, ਕਹਿਣ ਲੱਗੇ ਮੈਂ ਦਰਿਆ ਦੇ ਕੋਲ ਦੀ ਲੰਘਦਾ ਪਿਆ ਸਾਂ, ਇੱਕ ਬਗਲਾ ਵੇਖਿਆ।
ਉਹ ਆਪਣੇ ਚੋਜ ਤਮਾਸ਼ੇ ਕਰੀ ਜਾ ਰਿਹਾ। ਦਰਿਆ ਦੇ ਕਿਨਾਰੇ ਬੈਠ ਕੇ ਖਲੋ ਕੇ ਮੱਛੀਆਂ ਡੱਡੀਆਂ ਪਕੜਦਾ, ਵਗਾ ਕੇ ਮਾਰਦਾ, ਛੱਡ ਦਿੰਦਾ, ਫਿਰ ਪਕੜਦਾ। ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਮੈਂ ਬਗਲੇ ਦੀਆਂ ਕਲੋਲਾਂ ਦੇਖਣ ਦੇ ਲਈ ਰੁਕ ਪਿਆ। ਮੇਰੇ ਵੇਂਦਿਆਂ ਵੇਂਦਿਆਂ ਇੱਕ ਬਾਜ ਆਇਆ, ਬਾਜ ਨੇ ਬਗਲੇ ਤੇ ਝਪਟ ਮਾਰੀ। ਜਿਹੜੀ ਗੱਲ ਉਹਦੇ ਚਿੱਤ ਚੇਤੇ ਵਿੱਚ ਵੀ ਨਹੀਂ ਸੀ, ਬਗਲੇ ਦੀਆਂ ਸਾਰੀਆਂ ਕਲੋਲਾਂ ਭੁੱਲ ਗਈਆਂ। ਹੁਣ ਤਿੰਨ ਸ਼ਬਦ ਵਰਤੇ ਨਾ ਬਾਹਰੀ ਤੌਰ ਤੇ, ਬਗਲਾ, ਬਾਜ ਤੇ ਕਲੋਲ, ਤੇ ਅੱਗੇ ਕਿਹਾ ਜੀ ਦਰਿਆ। ਹੁਣ ਇਹਦਾ ਅੰਤਰੀਵ ਭਾਵ ਕੀ ਹੈ? ਮਹਾਰਾਜ ਕਹਿੰਦੇ ਆ ਵੀ ਆਹ ਸੰਸਾਰ ਮਾਨੋ ਇੱਕ ਦਰਿਆ ਦੀ ਤਰ੍ਹਾਂ ਹੈ। ਬੰਦੇ ਇਹਦੇ ਕਿਨਾਰੇ ਤੇ ਬੈਠ ਕੇ ਬਗਲੇ ਦੀ ਤਰ੍ਹਾਂ ਮਨ ਮਰਜ਼ੀ ਦੀਆਂ ਕਲੋਲਾਂ ਨਾ ਕਰਦਾ ਰਹੀਂ। ਇੱਕ ਦਿਨ ਮੌਤ ਰੂਪੀ ਬਾਜ ਆਏਗਾ, ਜਿਸ ਦਿਨ ਮੌਤ ਰੂਪੀ ਬਾਜ ਨੇ ਝਪਟ ਮਾਰਨੀ ਹੈ, ਤੇਰੀਆਂ ਸਾਰੀਆਂ ਕਲੋਲਾਂ ਭੁੱਲ ਜਾਣਗੀਆਂ। ਰੱਬ ਉਹ ਵੀ ਭਾਣਾ ਵਰਤਾ ਦਿੰਦਾ ਹੈ ਜਿਹੜਾ ਬੰਦੇ ਦੇ ਚਿੱਤ ਚੇਤੇ ਵਿੱਚ ਵੀ ਨਹੀਂ ਹੁੰਦਾ। ਸ਼ਬਦ ਵਰਤਿਆ, ਫਰੀਦਾ ਦਰਿਆਵੈ ਕੰਨੇ ਬਗੁਲਾ ਬੈਠਾ ਕੇਲ ਕਰੇ। ਕੇਲ ਦਾ ਅਰਥ ਕਲੋਲ। ਫਰੀਦਾ ਦਰਿਆਵੈ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਆ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਰੱਬ ਦਾ ਭਾਣੇ ਦਾ ਕੋਈ ਪਤਾ ਨਹੀਂ ਕਦੋਂ ਵਾਪਰ ਜਾਏ। ਸਾਹਿਬ ਅੱਗੇ ਅਰਦਾਸ ਕਰੀਏ, ਮਹਾਰਾਜ ਮੌਤ ਨੇ ਤੇ ਸਾਨੂੰ ਗਰਸਣਾ ਹੈ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸਦਨਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਪਰ ਕਿੰਨਾ ਚੰਗਾ ਹੋਵੇ ਜਿਸ ਘਰ ਤੋਂ ਇਹ ਬੁਲਾਵਾ ਆਉਣਾ, ਅਸੀਂ ਉਸ ਮਾਲਕ ਦੇ ਚਰਨਾਂ ਵਿੱਚ ਜੁੜ ਜਾਈਏ, ਉਸ ਮਾਲਕ ਦੇ ਸਿਮਰਨ ਵਿੱਚ ਜੁੜੀਏ। ਤੁਹਾਨੂੰ ਜ਼ਰੂਰ ਹੱਥ ਜੋੜ ਕੇ ਬੇਨਤੀ ਹੈ, ਆਪਣੇ ਘਰਾਂ ਵਿੱਚ ਅੰਮ੍ਰਿਤ ਬਾਣੀ ਪੜ੍ਹਿਆ ਕਰੋ, ਗੁਰਬਾਣੀ ਦਾ ਸਹਿਜ ਪਾਠ ਕਰੋ, ਗੁਰਬਾਣੀ ਦੇ ਅਰਥ ਸੰਗਤ ਕਰਕੇ ਅਰਥਾਂ ਨੂੰ ਵਿਚਾਰੋ, ਸੁਣੋ। ਜਦੋਂ ਅਸੀਂ ਗੁਰੂ ਕੇ ਗਿਆਨ ਨੂੰ ਸੁਣਾਂਗੇ, ਪੜ੍ਹਾਂਗੇ, ਵਿਚਾਰਾਂਗੇ, ਤੇ ਅਵਸ਼ ਉਹ ਵਕਤ ਆਏਗਾ ਵੀ ਸਾਡਾ ਜੀਵਨ ਗੁਰੂ ਦੇ ਮਾਰਗ ਤੇ ਚੱਲੇਗਾ। ਜ਼ਰੂਰ ਇਹ ਉੱਦਮ ਕਰਿਆ ਕਰੋ, ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਗੁਰਬਾਣੀ ਨਾਮ ਨਾਲ ਜੋੜੋ। ਸਾਹਿਬ ਰਹਿਮਤ ਕਰੇ, ਸਾਡਾ ਜੀਵਨ ਸਫਲ ਹੋ ਸਕੇ। ਆਪ ਸਮੁੱਚੀ ਸੰਗਤ ਨੂੰ ਧਿਆਨ ਵਿੱਚ ਹੈ, ਮਾਤਾ ਭਾਨ ਕੌਰ ਜੀ, ਜਿਨ੍ਹਾਂ ਨੂੰ ਬਠਿੰਡੇ ਵਾਲੇ ਕਿਹਾ ਜਾਂਦਾ ਹੈ, ਸਵਰਗਵਾਸੀ ਸਰਦਾਰ ਹਕੀਮ ਸਿੰਘ ਜੀ ਉਹਨਾਂ ਦੇ ਧਰਮ ਸੁਪਤਨੀ ਨੇ, ਤੇ ਮਾਤਾ ਜੀ ਪਿਛਲੇ ਦਿਨੀ ਜਿੰਨੇ ਕੁ ਸਵਾਸ ਉਸ ਮਾਲਕ ਵਾਹਿਗੁਰੂ ਨੇ ਬਖਸ਼ਿਸ਼ ਕੀਤੇ, ਭੋਗ ਕੇ ਅਕਾਲ ਚਲਾਣਾ ਕਰ ਗਏ। ਪਿੱਛੇ ਪਰਿਵਾਰ ਨੇ ਗੁਰਬਾਣੀ ਦੀ ਟੇਕ ਲਈ। ਗੁਰੂ ਅੱਗੇ ਅਰਦਾਸ ਬੇਨਤੀ ਹੈ, ਮਹਾਰਾਜ ਵਿਛੜ ਚੁੱਕੀ ਆਤਮਾ ਨੂੰ ਗੁਰੂ ਚਰਨਾਂ ਵਿੱਚ ਥਾਂ ਬਖਸ਼ਿਸ਼ ਕਰਨਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਪਿੱਛੇ ਬੈਠੇ ਨੇ ਬਾਪੂ ਜੀ ਹੁਣੀ, ਅਸੀਂ ਗੁਰਦੁਆਰਾ ਮਹਿਲ ਸਾਹਿਬ ਭਗਤਾ ਭਾਈ ਕਾ ਵਿਖੇ ਇਹਨਾਂ ਤੋਂ ਗੁਰਦੁਆਰਾ ਸਾਹਿਬ ਦੀ ਪਾਲਕੀ ਦੇ ਲਈ ਪਿੱਛੇ ਗੱਡੀ ਇਹਨਾਂ ਕੋਲ ਸੀ ਇੱਕ ਬਲੈਰੋ, ਉਹ ਲੈ ਕੇ ਗਏ ਸਾਂ ਤੇ ਉਦੋਂ ਦਾ ਇਹਨਾਂ ਨਾਲ ਚਲੋ ਪਿਆਰ ਹੈ, ਹੁਕਮ ਕੀਤਾ ਸੀ ਇਹਨਾਂ, ਆਪ ਸਮੁੱਚੀ ਸੰਗਤ ਦੇ ਦਰਸ਼ਨ ਕੀਤੇ ਨੇ। ਬੜੇ ਪਿਆਰ ਨਾਲ ਬੈਠ ਕੇ ਤੁਸੀਂ ਵਿਚਾਰਾਂ ਸੁਣੀਏ। ਸਮੁੱਚੀ ਸੰਗਤ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ ਬਖਸ਼ਣਾ। ਗੁਰੂ ਕੇ ਵਜ਼ੀਰ ਭਾਈ ਸਾਹਿਬ ਭਾਈ ਬੂਟਾ ਸਿੰਘ ਜੀ ਪਿਆਰ ਵਾਲੇ ਨੇ, ਪ੍ਰਬੰਧਕ ਵੀਰ ਸਭ ਦਾ ਧੰਨਵਾਦ, ਭੁੱਲਾਂ ਦੀ ਖਿਮਾ ਬਖਸ਼ ਦੇਣਾ ਜੀ। ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।